ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕਵੈਸਟ ਬੇਨਤੀ ਕਰਦੇ ਹਾਂ, ਆਪਣੀ ਨਰਕ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਅੱਜ ਦੀ ਵੀਡੀਓ ਵੇਖਣ ਲਈ। ਸੱਜਣੋ, ਥੋੜੀ ਜਿਹੀ ਬਾਰਿਸ਼ ਦੇ ਕਰਕੇ ਮੌਸਮ ਖਰਾਬ ਹੋਇਆ ਪਿਆ, ਰਾਹ ਰਸਤੇ ਜਿਹੜੇ ਬੜੇ ਖਰਾਬ ਹੋਏ ਪਏ ਨੇ ਪਿੰਡਾਂ ਦੇ। ਸ਼ਹਿਰਾਂ ਦਾ ਤੇ ਆਮ ਚੱਲੀ ਜਾਂਦਾ, ਪਿੰਡਾਂ ਦੇ ਰਸਤੇ ਥੋੜੇ ਬਾਰੇ ਕੱਚੇ ਹੁੰਦੇ ਆ। ਬਾਰਿਸ਼ ਦੇ ਕਾਰਨ ਥੋੜਾ ਖਰਾਬ ਏ, ਇਸ ਕਰਕੇ ਕੋਈ ਥੋੜੀ ਜਿਹੀ ਵੀਡੀਓ ਅਪਲੋਡ ਘੱਟ ਕੀਤੀ ਏ। ਤੇ ਖੇਤੀਬਾੜੀ ਵਾਲੇ ਜੱਟ ਮੂਡ ਬੰਦੇ ਨੇ, ਕਾਰੋਬਾਰਾਂ 'ਚ ਥੋੜੇ ਜਿਹੇ ਰੁੱਝੇ ਆ, ਇਸ ਕਰਕੇ ਪਸ਼ੂਆਂ ਦੀ ਜਿਹੜੀ ਖਰੀਦਦਾਰੀ ਘੱਟ ਚੱਲ ਰਹੀ ਆ। ਤੇ ਕੋਈ ਨਹੀਂ, ਆ ਗਏ ਹਾਜ਼ਰ ਆ ਫਿਰ ਤੋਂ ਤੁਹਾਡੇ ਸੇਵਾ ਲਈ। ਤੇ ਪਹੁੰਚੇ ਆ ਅੱਜ ਪਿੰਡ ਭੈਣੀ ਗੁਰਮੁਖ ਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਸੱਜਣੋ, ਬਾਈ ਭੋਲੂ ਦੇ ਕੋਲ ਪਹੁੰਚੇ ਆ। ਇਸ ਫਾਰਮ ਤੋਂ ਆਪਾਂ ਨੂੰ ਇੱਕ ਦੋ ਨਗ ਵੇਖਣ ਨੂੰ ਮਿਲਦੇ ਰਹਿੰਦੇ ਨੇ, ਅੱਜ ਤਿੰਨ ਨਗ ਆ ਪ੍ਰੋਪਰ। ਸਾਰੀ ਜਾਣਕਾਰੀ ਆਪਾਂ ਬਾਈ ਭੋਲੂ ਤੋਂ ਕਰਦੇ ਹਾਂ ਸਾਂਝੀ, ਜੁੜੇ ਰਹੋ ਐਂਡ ਤੱਕ। ਤੇ ਲਓ ਜੀ ਬਾਈ ਭੋਲੂ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਕਿੱਦਾਂ ਬਾਈ, ਠੀਕ ਏ?
ਵਧੀਆ ਵਧੀਆ ਬਾਈ, ਤੁਸੀਂ ਸੁਣਾਓ?
ਚੜ੍ਹਦੀ ਕਲਾ?
ਚੜ੍ਹਦੀ ਕਲਾ ਸੰਧੂ ਸਾਹਿਬ।
ਠੀਕ ਆ। ਤੇ ਠੰਡ ਪਾਈ ਜਾਂਦੇ ਜੇ?
ਠੰਡ ਫਿਰ ਤੁਹਾਨੂੰ ਪਤਾ ਮੀਂਹ ਦਾ ਟਾਈਮ ਆ, ਹੁਣ ਕੀ ਕਰ ਸਕਦੇ ਹਾਂ।
ਹੂੰ, ਪੂਰੀ ਬਾਰਿਸ਼ ਚੱਲਣ ਦੀ ਹਨਾ,
ਪੂਰੀ ਸਵੇਰ ਦੀ ਚੱਲਣ ਦੀ ਸੰਧੂ ਸਾਹਿਬ।
ਪੰਜ ਛੇ ਦਿਨ ਹੋ ਗਏ ਲਗਾਤਾਰ ਯਾਰ ਹਨਾ, ਰੋ ਰੋਜ਼ਾਨਾ ਹੀ।
ਹਾਂ, ਰੋਜ਼ ਪੈ ਜਾਂਦਾ ਕੀ ਹੋਵੇ, ਰੋਜ਼ਾਨਾ ਹੀ ਰੋਜ਼ਾਨਾ ਹੀ।
ਪਰਮਾਤਮਾ ਹੈ ਨਾ, ਜਿਹਨੂੰ ਪਰਮਾ ਪਰਮਾਤਮਾ ਨੂੰ ਗੋਟ ਆਂਦੇ ਆ ਹਨਾ, ਗਾਲ ਨਹੀਂ ਕੱਢਣੀ ਉਹਨੇ, ਗਾਲ ਨਹੀਂ ਕੱਢਣੀ, ਜੋ ਮਰਜ਼ੀ ਕਹਿ ਲਾ।
ਹੋਰ ਪਰਿਵਾਰ ਠੀਕ ਠਾਕ ਜੀ? ਹਾਂ, ਇਹ ਤੇ ਗੱਲ ਗਾਲ ਨਹੀਂ ਕੱਢਣੀ, ਇਹ ਗੱਲ ਪੱਕੀ ਤੇਰੀ।
ਹਾਂ ਚਲੋ, ਪਰਮਾਤਮਾ ਦੀ ਇੱਛਾ ਜਿੱਦਾਂ ਉਹਨੂੰ ਮਨਜ਼ੂਰ ਹੈ, ਚੱਲ ਰਿਹਾ ਕਾਰੋਬਾਰ। ਤੇ ਪਹਿਲਾਂ ਐਡਰੈਸ ਕਰੀਏ ਨੋਟ ਆਪਾਂ।
ਪਿੰਡ ਭੈਣੀ ਗੁਰਮੁਖ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਜੀ ਜੀ, ਤੇ ਮੋਬਾਈਲ ਨੰਬਰ?
ਨੱਬੇ ਚਾਰ ਅਠਾਰਾਂ ਸੋਲਾਂ ਨੌ ਸੌ ਤਿੰਨ।
ਹੂੰ ਤਿੰਨ ਵਹਿੜਾਂ ਵਿਖਾਉਣੀਆਂ, ਇੱਕ ਗੱਭਣ, ਠੀਕ ਆ, ਦੋ ਬਿਲਕੁਲ ਸੱਜਣੋਂ ਜਿਹੜੀਆਂ ਤਿਆਰੀ ਤੇ ਆ, ਤੇ ਬਿਲਕੁਲ ਇੱਕ ਗਿੱਲੀ ਤਾਜੀ ਸੂਈ ਹਨਾ।
ਹਾਂਜੀ, ਇੱਕ ਗੱਭਣ, ਦੋ ਸੂਈਆਂ। ਹਾਂਜੀ ਹਾਂਜੀ, ਉਹ ਕੱਲ ਰਾਤ ਦੀ ਸੂਈ ਸੰਧੂ ਸਾਹਿਬ।
ਤੇ ਸਟਾਰਟਿੰਗ ਇਹ ਤੋਂ ਚਲਾਈਏ। ਇਹ ਪਹਿ ਪਹਿਲਾ ਦੂਜਾ ਸੂਆ ਜਾਪਦੀ ਹਨਾ,
ਇਹ ਇਸ ਪਹਿਲਾ ਸੂਆ ਸੰਧੂ ਸਾਹਿਬ ਜੀ, ਚੌਗੀ ਆ ਮੂੰਹ।
ਪਹਿਲਾ ਹੀ ਆ, ਚੌਕੀ ਆ, ਪਲੂਣੀ ਆ ਜਾਪਦੀ ਦੂਜਾ ਦੀ ਹਨਾ।
ਹਾਂਜੀ ਹਾਂਜੀ, ਵੱਛੀ ਕੱਦ ਕਾਠ ਕਰ ਗਈ ਆ, ਤੁਹਾਨੂੰ ਵੈਸੇ ਲੱਗਦੀ ਵੱਛੀ ਹੈਗੀ ਪੱਕੀ ਪਹਿਲਣ ਆ।
ਹੂੰ ਹੂੰ ਕੀ ਬਾਤ ਹੈ, ਕਾਲੀ ਜਰਸੀ ਆ ਗਈ ਹਨਾ।
ਹੈਗੀ ਕਾਲੀ ਜਰਸੀ ਪਿਓਰ, ਜਿਹਨੂੰ ਬੋਦੀ ਵਾਲੀ ਕਹਿ ਦਿੰਦੇ ਆ।
ਹੂੰ ਬੋਦੀ ਵਾਲੀ ਕਹਿ। ਲਓ ਲਓ ਜੀ, ਕੀ ਬਾਤ ਹੈ, ਕੱਦ ਕੁੱਦ ਬੜਾ ਵੱਡਾ ਹੈ, ਚੰਗੀ ਸੋਹਣੀ ਆ ਸੱਜਣੋ। ਲੈ ਬੋਦੀ ਵਾਲੀ ਆ।
ਹੈਗੀ ਪੂਰੀ ਸੰਧੂ ਸਾਹਿਬ ਠੰਡੀ ਧੀਰੀ ਆ।
ਹੂੰ, ਗੁਲਾਬੀ ਥਣ ਆ ਗਿਆ ਨਾ, ਢਿੱਲ ਢੁੱਲ ਬੜੀ ਪਈ ਆ।
ਹਾਂਜੀ, ਬਾਕੀ ਥਣ ਵੀ ਬੜਾ ਸੋਹਣਾ ਵੱਛੀ ਦਾ, ਅਜੇ ਦਿਨ ਲੈਂਦੀ ਵੱਛੀ ਦਸ ਘੱਟੋ ਘੱਟ ਵੀ।
ਹੂੰ, ਠੀਕ ਆ,
ਹਾਂਜੀ, ਐ ਬਨੇ ਲਿਆਓ ਸੰਧੂ ਸਾਹਿਬ ਮਾੜਾ ਜਿਹਾ ਕੈਮਰਾ।
ਠੀਕ ਆ।
ਹਾਂ ਵੇ।
ਗੁਲਾਬੀ ਥਣ ਆ ਗਿਆ ਹਨਾ, ਬਿਲਕੁਲ ਓਕੇ।
ਹਾਂਜੀ, ਇਹ ਨਹੀਂ ਆ ਕਿ ਥਣ ਕੋਈ ਛੋਟਾ ਹੋਊ ਵੱਛੀ ਦਾ।
ਟਿੱਪਣ ਤੁੱਪਣ ਵੀ ਸ਼ਾਇਦ ਉਹ ਹੁੰਦਾ। ਠੀਕ ਆ।
ਟਿੱਪਣ ਇੱਕ ਨੰਬਰ ਆ।
ਕਿੰਨੇ ਕੁ ਦਿਨ ਲੈ ਜੂ ਤੁਹਾਡੇ ਆੜੀਏ ਨਾਲ?
ਲੈ ਜੀ ਸੰਧੂ ਸਾਹਿਬ ਦਸ ਕੁ ਦਿਨ ਅਜੇ।
ਠੀਕ ਹੈ, ਬੰਦ ਹੋ ਕੋਈ ਨਹੀਂ। ਦਸ ਦਿਨ ਸੱਜਣੋਂ ਖੁੱਲੇ ਡੁੱਲੇ ਜਿਹੜੇ ਬਾਈ ਕਹਿੰਦਾ ਲੈ ਜੂ, ਅੱਠ ਲੈ ਜੇ, ਦਸ ਲੈ ਜੇ। ਤੇ ਲਓ ਜੀ। ਤੇ ਬਾਈ ਜੀ ਦੀ ਕੀਮਤ ਕੀ ਕਰ ਦਈਏ?
ਸੰਧੂ ਸਾਹਿਬ ਵੱਛੀ ਤੇ ਪੈਂਹਠ ਹਜ਼ਾਰ ਦੀ ਆ, ਟਾਈਮ ਤੇ ਆਈ।
ਹਾਂ ਹਾਂ,
ਹੁਣ ਵੱਛੀ ਦੇ ਦਈਏ ਹਾਂ ਨਾ ਪਚਵੰਜਾ ਹਜ਼ਾਰ ਦੀ।
ਖੁੱਲਾ ਕਰ ਦਈਏ ਮਾਨ ਪਿਆਰ।
ਮਾਨ ਪਿਆਰ ਸੰਧੂ ਸਾਹਿਬ ਵੱਛੀ ਬੜੀ ਚੰਗੀ ਆ, ਵੱਛੀ ਪੈਂਹਠ ਹਜ਼ਾਰ ਦੀ ਆ।
ਝੜੀਆਂ ਝੁੜੀਆਂ ਲੱਗੀਆਂ, ਯਾਦ ਕਰਨ ਖੜ ਕੇ ਭੱਜੇ ਹੁਣ।
ਤਾਂ ਦੋ ਛੱਡ ਦਾਂਗੇ, ਹੋਰ ਦੱਸੋ ਖਰਚਾ ਵਰਚਾ।
ਪੰਜਾਹ ਦੀ ਜੈਸ ਨੂੰ ਹੀ ਕਰਦੇ ਜਿੱਚੋਂ ਪੰਜਾਹ ਦੀ ਕਰਦੇ, ਇੱਕ ਸੌ ਰੁਪਈਆ ਛੋੜ ਕਰਨੀ ਆ ਹਨਾ, ਜਾਣਦੇ ਯਾਰ।
ਬਵੰਜਾ ਹਜ਼ਾਰ ਦੀ ਆ ਨਾ ਕਰਦਾ ਤੁਸੀਂ ਧੱਕਾ ਕਰਦਾ ਸੰਧੂ ਸਾਹਿਬ ਤੁਸੀਂ ਆਈਏ ਵੀ। ਵੱਛੀ ਬੜੀ ਚੰਗੀ ਆ ਵੱਛੀ ਅਜੇ ਲੈ ਕਲੂਣ ਵੱਛੀ, ਇਹ ਕਿਹੜੀ ਕਿਤੇ ਜਾ ਕੇ ਫਿਰ ਥਣ ਵੇਖ ਕਿੱਡਾ ਸੋਹਣਾ ਲੱਗਾ।
ਹੂੰ,
ਇਹ ਨਹੀਂ ਆ ਥਣ ਛੋਟਾ ਗਾਂ ਦਾ ਜਾਂ ਕੋਈ ਗੱਲ ਆ, ਪੂਰਾ ਚਵਾਈ ਵਾਲਾ ਥਣ ਆ।
ਚੱਲ ਕਰ ਦਈਏ ਪੰਜਾਹ ਦੀ, ਕਰਦੇ ਜਾਣਦੇ ਹਨਾ।
ਕਰਦੇ ਯਾਰ ਸੰਧੂ ਸਾਹਿਬ ਤੇ ਤੇਰਾ ਦਿਲ ਕਹਿੰਦਾ ਜੇ ਝੜੀ ਝੁੜੀ ਲੱਗੀ ਆ।
ਬੜੇ ਦਿਨ ਹੋ ਗਏ, ਦੋ ਦਿਨ ਤੇ ਚਲੋ ਯਾਦ ਕਰਨ ਖੜ ਕੇ।
ਆ ਬਾਕੀ ਐ ਬੰਨੇ ਲਿਆ ਕੈਮਰਾ ਮਾੜਾ ਜਿਹਾ।
ਹੂੰ, ਕਿਆ ਬਾਤ ਹੈ ਸੱਜਣੋ, ਗੱਬਣ ਹੀ ਚੋਈ ਜਾਂਦਾ ਭੋਲੂ, ਪੂਰਾ ਦੋ ਦੀ ਮੋਟਰਾਂ ਕੁੰਬਰਾਉਂਦਾ ਪਿਆ ਹਨਾ। ਹੂੰ, ਤੇ ਆਪਾਂ ਤੁਪਾ ਪੂਰਾ ਬੌਲਾ ਭੰਨਿਆ ਹੋਇਆ, ਜਿਹੜੇ ਇੱਕ ਦੋ ਚਾਰ ਦਿਨ ਖੜੂਗੀ ਪੂਰੇ ਹਨਾ। ਰਹਿਣ ਦੇ ਨਾ ਕਰ ਬਾਈ, ਨਾ ਚੋਏ ਨਹੀਂ, ਜਿਹੜਾ ਕੋਈ ਆਊਗਾ ਆਪਣੀ ਨਰਕ ਪਰਖ ਤਸੱਲੀ ਕਰੇ।
ਬਾਕੀ ਵੀਹ ਕਿਲੋ ਵਾਲੀ ਵੱਛੀ ਆ ਸੰਧੂ ਸਾਹਿਬ। ਚਲ ਆਪਾਂ ਝੜੀ ਝੁੜੀ ਲੱਗੀ ਕਰਕੇ ਆਪਾਂ ਹੱਥਾਂ ਚੱਲ ਦੇ ਦਾਂਗੇ।
ਓਕੇ। ਹੂੰ, ਆ ਆ ਗਈ ਜਰਸੀ ਕ੍ਰੋਸ ਆ ਗਈ ਹਨਾ, ਜਿਹਨੂੰ ਕਹਿੰਦੇ ਮੱਝਾਂ ਵਾਲਾ ਥਣ ਲੇਵਾ ਲੱਗਾ।
ਹਾਂਜੀ,
ਕਿਆ ਬਾਤ ਯਾਰ, ਥਣ ਬਹੁਤ ਸੋਹਣਾ ਲੱਗਾ ਤੇ ਮਗਰ ਹੀ ਵੱਛੀ ਆ ਗਈ ਹਨਾ।
ਮਈਆਂ। ਹਾਂਜੀ,
ਦੁੱਧ ਕਿੰਨਾ ਬਾਈ?
ਦੁੱਧ ਸੰਧੂ ਸਾਹਿਬ ਉਹ ਪੱਕਾ ਪੰਦਰਾਂ ਕਿਲੋ।
ਪੰਦਰਾਂ ਕਿਲੋ।
ਜਿਹੜਾ ਮਰਜੀ ਵੀਰ ਆਪਣੇ ਕੋਲ ਆਵੇ, ਭਾਵੇਂ ਦੂਰੋਂ ਆਉਣਾ, ਕਿਸੇ ਭਰਾ ਨੇ ਰਾਤ ਰਵੇ ਆਪਣੇ ਕੋਲ, ਦੋ ਟਾਈਮ ਗਾਂ ਚ ਹੋਵੇ।
ਓਕੇ।
ਜੇ ਗਾਂ ਦੇ ਦੁੱਧ ਪੰਦਰਾਂ ਕਿਲੋ ਨਾ ਹੋਊਗਾ ਨਾ, ਉਹਨੂੰ ਆਪਾਂ ਜਿੰਨਾ ਖਰਚਾ ਲੱਗੂ ਉਹਨੂੰ ਦੇ ਘੱਲਾਂਗੇ ਆਪਾਂ।
ਵਾਹ ਵਾਹ ਵਾਹ, ਫੁੱਲ ਸ਼ਾਹ ਦੀਆਂ ਗਰੰਟੀਆਂ ਹਨਾ।
ਇਹ ਨਹੀਂ ਆ, ਇਹ ਨਹੀਂ ਦੱਸਾਂਗੇ ਕੋਹ ਤੇ ਨਿਕਲੂ ਕੋਹ।
ਚਲੋ ਨਹੀਂ ਠੀਕ ਹੈ ਗੱਲ। ਲਓ ਜੀ, ਕ੍ਰੋਸ ਅੰਗ ਦੇ ਵਿੱਚ ਆ ਗਈ
ਫਿਰ ਚੋਣ ਚਾਣ ਬੜੀ ਠੰਡੀ, ਇਹ ਨਹੀਂ ਕਿ ਲੱਤ ਪੁੱਟ ਕੇ ਇੱਥੋਂ ਉੱਥੇ ਕਰੂਗੀ,
ਤੇ ਥਣ ਲੇਵਾ ਬਹੁਤ ਸੋਹਣਾ।
ਬੱਚੇ ਦਾ ਕਰਕੇ ਕਰ ਜਾਂਦੀ ਨਹੀਂ।
ਲਓ ਜੀ,
ਬਾਕੀ ਸੰਧੂ ਹੈਗਾ ਗਰਮੀ ਵਾਲਾ ਤੋਹਫਾ ਹੀ ਆ।
ਕੱਦ ਵਜਨ ਪੂਰਾ ਆ ਤੇ ਹਨਾ, ਲੇਵਾ ਬੜਾ, ਲੇਵਾ ਬੜਾ, ਪੰਡ ਲਾਈ ਫਿਰਦੀ ਕਰਮਾਂ ਵਾਲੀ।
ਹਾਂ, ਇਹ ਨਹੀਂ ਹੋਈ ਨਿੱਕੀ ਜੀ ਹੋਊਗੀ। ਹਾਂ,
ਵਾਹ। ਤੇ ਇਹਦੀ ਬਾਈ ਕੀਮਤ ਕੀ ਕਰਤੀ ਏ?
ਸੰਧੂ ਸਾਹਿਬ, ਗਾਂ ਦੇ ਪੰਜਾਹ ਹਜ਼ਾਰ ਦੀ ਜੋ ਤੁਸੀਂ ਮਾਨਤਾਨ ਕਰਾਉਣਾ ਕਰਾ ਲਓ,
ਮੈਂ ਆਪੇ ਕਰ ਦੋ ਤੁਸੀਂ,
ਪੰਤਾਲੀ ਹਜ਼ਾਰ ਦੀ ਆਨਾ ਦੇ ਦਾਂਗੇ।
ਜਾਂ ਛੱਡ ਦਈਏ।
ਵੇਲਾ ਜੇ ਤੇਰਾ ਦਿਲ ਕਹਿੰਦਾ ਤੇ ਛੱਡ ਦਈਏ, ਛੱਡ ਦਾਂਗੇ, ਹੋਰ ਦੱਸੋ।
ਚੱਲ ਠੀਕ ਆ, ਚੁਤਾਲੀ ਦੀ ਕਰ ਦੇਣਾ ਜੱਸ ਨੂੰ।
ਬਾਕੀ ਤੈਨੂੰ ਵੱਛੀ ਦੀ ਚਵਾਈ ਕਰਕੇ ਵਿਖਾਉਣਾ ਗਾਂ ਦੀ, ਕੁੜੀ ਆ ਦੋ ਦੀ ਮੋਟਰ ਹੀ ਆ।
ਹੂੰ। ਲਓ ਜੀ, ਚਵਾਈ ਵੀ ਸੱਜਣੋ ਧਾਰਾ ਮਰਵਾ ਦਿਓ, ਬੱਚੀ ਛੱਡ ਕੇ ਤੇ ਚਵਾਈ ਚੰਗੀ ਹਨਾ।
ਜੇ ਕਿਤੇ ਬੜਾ ਗਾਂ ਦਾ ਰੰਗ ਡੱਬਾ ਹੁੰਦਾ ਨਾ, ਸੱਠ ਹਜ਼ਾਰ ਦੀ ਗਾਂ ਸੀ।
ਹੂੰ। ਲਓ ਜੀ,
ਜਿੱਥੇ ਪੈਰ ਰੱਖ ਦੂ ਉੱਥੋਂ ਇਹ ਨਹੀਂ ਗਾਂ ਪਿਛਾਂ ਕਰੂਗੀ।
ਲਓ ਜੀ।
ਇਹ ਕੁੜੀ ਆ, ਜੇ ਉਂਗਲ ਜਿਹੀ ਧਾਰ ਨਾ ਮੋਟੀ ਪਵੇ ਫਿਰ ਗਾਂ ਲੈਣ ਦਾ ਕੀ ਫਾਇਦਾ।
ਹੂੰ। ਚਲੋ ਬਸ ਕਰੋ, ਚਲੋ ਬਸ ਕਰੋ,
ਨਜ਼ਾਰਾ ਬੜਾ ਆਉਂਦਾ ਗਾਂ ਚੋਣ ਦਾ ਤੇ ਮੈਂ ਜੇ।
ਹੂੰ ਛੱਡੋ ਕੋਈ ਨਹੀਂ। ਇਹਦੇ ਚੁਤਾਲੀ ਹਜ਼ਾਰ ਦੀ ਜੈਸ ਨੂੰ ਸੱਜਣੋ ਕਰਤੀ ਆ। ਤੀਜੇ ਨੰਬਰ ਤੇ ਕੱਲ ਦੀ ਸੂਈ ਬਾਈ, ਬੱਚੀ ਮਗਰ ਬਿਲਕੁਲ ਗਿੱਲਾ ਨਾੜੂ ਜਿਹੜੀ ਝਲਕ ਪੈ ਰਹੀ ਹੈ ਸਾਹਮਣੇ, ਤੁਸੀਂ ਵੇਖ ਰਹੇ ਜੀ ਗਿੱਲਾ ਹੀ ਨਾੜੂ,
ਹਾਂਜੀ, ਕੱਲ ਰਾਤ ਦੀ ਸੂਈ ਸੰਧੂ ਸਾਹਿਬ, ਪਲੂਣਾ ਦੋਂਦੀ ਹੋਊ ਇਹਦੇ ਵਿੱਚ ਸੀ ਸੰਧੂ ਸਾਹਿਬ ਮੂੰਹ।
ਮੂੰਹ ਤੋਂ ਦੋ ਦੰਦ ਆ ਗਏ ਹਨਾ।
ਹਾਂਜੀ
ਥਾਂ ਲੇਵਾ ਇਹਦਾ ਬੜਾ ਸੋਹਣਾ ਸੱਜਣੋਂ ਲੱਗਾ, ਕਿਆ ਬਾਤ, ਥਾਂ ਤੁਹਾਨੂੰ ਬੜੇ ਸੋਹਣੇ ਲੱਗੇ ਆ। ਇਹ ਵੀ ਪਲੂਣ ਹੀ ਸੂਈ ਹੈ ਹਨਾ ਭਾਈ,
ਹਾਂਜੀ
ਤੇ ਡੱਬੇ ਬ੍ਰਾਂਡ ਦੇ ਵਿੱਚ ਆ ਗਈ। ਲਓ ਜੀ, ਡੱਬੀ ਆ ਗਈ ਸੱਜਣੋਂ,
ਸੰਧੂ ਸਾਹਿਬ, ਮਾੜੀ ਜੀ ਨਾ ਇੱਕ ਇੱਕ ਸਾਈਡ ਤੇ ਮਾੜੀ ਜੀ ਗਾਂ ਭਲ ਜੀ ਕਰਦੀ ਆ, ਤੁਹਾਨੂੰ ਪਤਾ ਤਾਜੀ ਗਾਂ ਸੂਈ ਹੋਈ ਭਲ ਤੇ ਨਾਰਮਲ ਹੀ ਆ।
ਭਲ ਪਈ ਆ, ਭਲ ਪਈ ਆ। ਹਾਂਜੀ ਹਾਂਜੀ,
ਇਧਰ ਆ ਗੜਲੇ ਬੰਨੇ ਧੁੰਨ ਤੇ ਵੀ ਸਾਰੇ ਭਾਲਿਆ।
ਨਹੀਂ ਭਲ ਪਈ ਆ, ਪਲੂਣ ਆ ਨਾ, ਪਲੂਣ ਨੂੰ ਭਲ ਪੈਣੀ ਇੱਕ ਤਾਜ਼ੀ ਸੂਈ ਹੋਈ।
ਹਾਂਜੀ ਹਾਂਜੀ
ਲਓ ਜੀ ਸੱਜਣੋ, ਭਲਾ ਭੁਲਾ ਬਸ ਇੱਕ ਅੱਧਾ ਦਿਨ ਹੀ ਰਹਿ ਗਈਆਂ, ਇੱਕ ਥਾਂ ਥੱਲੇ ਜਦੋਂ ਗਿੱਲਾ ਗੁੱਲਾ ਹੋਵੇ ਖਾਸ ਕਰਕੇ ਬਹਿ ਜਾਂਦੀਆਂ, ਪਲੂਣ ਨੂੰ ਹਮੇਸ਼ਾ ਭਲ ਪੈਣੀ ਪੈਣੀ।
ਹਾਂਜੀ ਹਾਂਜੀ ਆ ਇੱਕ ਸਾਈਡ ਤੇ ਮਾੜੀ ਜੀ ਭਾਲਿਆ ਆ।
ਹੂੰ। ਚੋਣ ਇੱਧਰ ਧਾਰ ਇੱਕ ਇੱਕ ਕੱਢ ਦੇ, ਥੱਲੇ ਕੱਢ ਦੇ, ਬਾਕੀ ਤਸੱਲੀ ਕੋਈ ਬੱਚਾ ਲਾ ਕੇ ਆਪੇ ਆਪਣੀ ਕਰ ਲੂ ਤੇ ਨਹੀਂ ਬੱਚਾ ਲਾ ਕੇ ਵਿਖਾਉਣਾ।
ਨਹੀਂ ਸੰਧੂ ਸਾਹਿਬ, ਕਿਹੜੀ ਵੇਖ ਇਧਰ ਦੇਖੋ, ਇਹ ਨਹੀਂ ਆ ਅਜੇ ਗਿੱਲਾ ਨਾੜੂ ਹੱਥੀ ਦਾ ਇਧਰੇ ਲੈ।
ਹੂੰ ਗਿੱਲਾ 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 ਨਾੜੂ ਹਨਾ। ਓਕੇ,
ਫਿਰ ਵੱਛੀ ਬਹੁਤ ਚੰਗੀ ਦਿੱਤੀ ਗਾਂ ਨੇ।
ਵੱਛੀ ਵੀ ਚੰਗੀ ਪਾਈ ਵਾਕਈ ਯਾਰ, ਤੋਹਫਾ ਹੀ ਹੈ ਨਾ ਵੱਛੀ ਮਗਰ।
ਹਾਂਜੀ,
ਚਲੋ ਬੰਦੇ ਕੋ ਨਹੀਂ ਕਰਮ ਵਾਲੀ ਨੂੰ। ਲਓ ਜੀ, ਕਰੋ ਚਵਾ ਮਗਰਲੇ ਥਣਾਂ ਦਾ ਸੱਜਣੋ ਚਵਾ ਏ ਇਹ ਵੈੜ ਦਾ। ਬਸ ਕਰੋ ਜੀ। ਇਹ ਆ ਗਿਆ ਅਗਲੇ ਸਾਈਡ ਦਾ ਹਨਾ ਬਈ।
ਹਾਂਜੀ,
ਇਹ ਅਗਲੇ ਸਾਈਡਾਂ ਦੀ ਜਿਹੜੀ ਆ ਚਵਾਈ ਆ, ਮੂਹਰਲੇ ਥਣਾਂ ਦੀ ਜਿਹਨੂੰ ਕਹਿ ਦਈਦਾ, ਚਵਾਈ ਬੜੀ ਸੋਹਣੀ ਆ, ਮੁੱਠੀ ਥਣ ਆਉਂਦੇ ਆ। ਪਹਿਲਣ ਵੱਛੀ ਸੂਈ ਹੈ ਸੱਜਣੋ।
ਥਾਣੀ ਬੜਾ ਸੋਹਣਾ ਲੱਗਾ ਸੰਧੂ ਸਾਹਿਬ।
ਹੂੰ, ਦੋਂਦੀ ਵੱਛੀ ਪਹਿਲਣ ਸੱਜਣੋ।
ਪਹਿਲਾਂ ਨੂੰ ਵੱਛੀ ਥਾਣੀ ਨਹੀਂ ਪੁੱਟਦੀ ਇਸ ਤਰ੍ਹਾਂ ਦਾ ਤੇ।
ਹਾਂ ਚਲੋ ਬਸ ਕਰੋ। ਇਹ ਬਾਈ ਆਪਾਂ ਲਾਸਟ ਕਿੰਨੇ ਦੇ ਦਈਏ?
ਸੰਧੂ ਸਾਹਿਬ, ਵੱਛੀ ਤੇ ਸੱਠ ਹਜ਼ਾਰ ਦੀ ਆ,
ਹੂੰ,
ਹਾਂ ਨਾ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਪਿਆਰ ਮੁਹੱਬਤ ਕਰਕੇ।
ਵੱਛੀ ਦਾ ਪ੍ਰਿੰਟ ਪ੍ਰਿੰਟ ਬੜਾ ਚੰਗਾ ਏ।
ਹੂੰ,
ਪਿਆਰ ਮੁਹੱਬਤ ਕੋਈ ਹਜ਼ਾਰ ਖੰਡ ਹੋ ਜੂ, ਹੋਰ ਕੀ ਦੱਸੋ।
ਕਿੰਨੇ ਚੋਂ?
ਪਚਵੰਜਾ ਚੋਂ
ਨਹੀਂ ਜਾਇਜ਼ ਕਰ ਦਈਏ,
ਦੋ ਹੋ ਜੂ, ਹੋਰ ਦੱਸੋ।
ਜੈਸ ਨੂੰ ਕਰੋ।
ਜੈਸ ਨੋ ਹੀ ਕੀਤੀ ਹੁਣ, ਜੈਸ ਨੋ ਆਣਾ ਬਵੰਜਾ ਹਜ਼ਾਰ ਦੀ ਹੋ ਜੇ ਤੋਂ ਘੱਟ ਨਹੀਂ ਹੋਣੀ।
ਨਹੀਂ ਪੰਜਾਹ ਦੀ, ਪੰਜਾਹ ਪੰਜਾਹ ਦੀ ਭਾਵੇਂ ਸੋਈ ਲੱਖ ਦਾ ਜੋੜਾ ਲੈ ਜੀ।
ਨਹੀਂ, ਪੰਜਾਹ ਧੱਕਾ ਸੰਧੂ ਸਾਹਿਬ, ਨਹੀਂ ਪੰਜਾਹ ਵਾਲਾ ਜ਼ਿਆਦਾ ਧੱਕਾ। ਹਾਂ ਨਾ ਬਵੰਜਾ ਹਜ਼ਾਰ ਦੀ ਹੋ ਜੂਗੀ।
ਮੈਂ ਨਾ ਪੰਜਾਹ ਦੀ ਕਰੀਏ,
ਨਹੀਂ, ਪੰਜਾਹ ਵਾਲੇ ਹੁੰਦੀ ਮੈਂ ਤੁਹਾਡੀ ਅੱਗੇ ਮੋੜੀ ਵੇਖ ਲਓ।
ਇਕਵੰਜਾ ਦੀ ਕਰਦੇ। ਚੱਲ ਇੱਕ ਇਕਵੰਜਾ ਦੀ ਕਰਦੇ, ਇੱਕ ਉੱਤੇ ਰੱਖ ਲਾ।
ਵੱਛੀ ਦਾ ਪ੍ਰਿੰਟ ਬੜਾ ਚੰਗਾ ਏ।
ਠੀਕ ਆ,
ਠੀਕ ਆ ਭਰਾਵਾ, ਸਗਨ ਵਾਲਾ ਕੰਮ ਕਰਨਾ ਤੇ ਕਰ ਲਾ। ਉਹ ਵੀ ਝੜੀ ਝੁੜੀ ਲੱਗੀ ਕਰਕੇ ਆਪਾਂ ਦੇਣ ਵਾਲੀ ਗੱਲ ਕੀਤੀ, ਆਖਿਆ ਕੋਈ ਗੱਲ ਨਹੀਂ ਹੈ।
ਠੀਕ ਆ। ਲਓ ਸੱਜਣੋ, ਖਰੀਦਦਾਰੀ ਕਰਿਓ, ਪਿੰਡ ਭੈਣੀ ਗੁਰਮੁਖ ਸਿੰਘ ਪਹੁੰਚ ਕੇ ਮੇਲਾ ਲੁੱਟ ਲਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਰੱਬ ਰਾਖਾ ਜੀ, ਸਤਿ ਸ੍ਰੀ ਅਕਾਲ।